ਇਸ ਸੰਬੰਧ ਵਿੱਚ ਸਾਡੇ ਜੋ ਆਰਤੀ ਪ੍ਰਾਂ ਨੇ ਉਹਨਾਂ ਦੇ ਕੁਝ-ਕੁਝ issues ਸੀ ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇਅ ਨਾਲ ਵਿਚਾਰੇ ਜਾ ਰਹੇ ਹੋਰਾ ਜਿਹੜੀ ਸਾਡੇ ਲੇਬਰ ਦੀ ਸੀ ਜਿਹੜੀ ਲੇਬਰ ਤੇ ਬਹੁਤ ਕਾਠਾ ਹੋ ਰਹੀ ਹੈ ਜਿੱਦੇ ਕੋ ਜਾਨੀ ਇਸ ਸਮੇਂ ਪੰਜਾਬ ਨੂੰ ਘਾਟ ਤੇ ਸਾਡੀ ਜਿਹੜੀ ਤਾਂ ਉਹਨਾਂ ਨੇ ਕੁਝ-ਕੁਝ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਆਨਾਲਾਈਨ ਟਾਈਮ ਦੇ ਵੀ ਥੋੜੇ ਜਿਹੇ ਸਮੇਂ ਦੇ ਵਿੱਚ ਇਹ ਸਾਡਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੀ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ ਇਹ ਇਹ ਮੈਂ ਭਰੋਸਾ ਰੱਖਦਾ ਅਸੀਂ ਚਾਰ ਪਰਸਾਂ ਤੋਂ ਸਰਕਾਰ ਨੂੰ ਕਹ ਰਹੇ ਹਾਂ ਕਿ ਸਾਡੀ ਕੋਈ ਸਹਾਈ ਨਹੀਂ ਹੋ ਰਹੀ ਕਿ ਰੋਣੇ ਤੇ ਇੱਕ 이슈 ਬਣ ਗਿਆ ਹੈ ਜਨਰਲ ਅਵਿਸ਼ੇਸ਼ ਰੰਦ ਉਨਾਰ ਕੋਲ ਟੋਲ ਆਊਂਡ ਦਾ ਗਦਾਮ ਨਹੀਂ ਹੈ ਇਸ ਕਰਕੇ ਅਸੀਂ ਇਹ ਗਾਵਾਂਵਾਂ ਦੇ ਇਨਸਾਫ ਦਿੰਨੇ ਹਨ ਨਾ ਰੋਕਣ ਦੇ ਅੱਜ ਇਸ ਸਰਕਾਰ ਵੱਲੋਂ ਤੇ ਆਰਤੀਆਂ ਜਿਹੜੀ ਹੜਤਾਲ ਕੀਤੀ ਹੋਈ ਸੀ ਝੋਨਾ ਨਹੀਂ ਖਰੀਦਣਾ ਸਰਕਾਰ ਸਾਨੂੰ ਕੁਝ ਸਾਡੇ ਪੱਲੇ ਨਹੀਂ ਪੈ ਰੇ ਤੁਸੀਂ ਅੱਜ ਮਾਰਕੀਟ ਕਮੇਟੀ ਦੇ ਦਫ਼ਤਰ ਆਏ ਸਾਰੇ ਆਰਤੀਆਂ ਨਾਲ ਮੀਟਿੰਗ ਕੀਤੀ ਕੀ ਕਹੋਗੇ ਦੇਖੋ ਜੀ ਜਿਵੇਂ ਤੁਹਾਨੂੰ ਪਤਾ ਹੈ ਇੱਕ ਤਰੀਕ ਤੋਂ 1 ਅਕਤੂਬਰ ਤੋਂ ਸਾਡਾ ਜੋ ਆਫੀਸ਼ੀਅਲ ਸੀਜ਼ਨ ਹੈ ਬੈਠੀਦਾ ਉਹ ਸ਼ੁਰੂ ਹੋ ਚੁੱਕਿਆ ਇਸ ਸੰਬੰਧ ਦੇ ਵਿੱਚ ਸਾਡੇ ਜੋ ਆਰਤੀ ਭਰਾ ਨੇ ਉਹਨਾਂ ਦੇ ਕੁਝ-ਕੁਝ issues ਸੀਗੇ ਜੋ ਸਰਕਾਰ ਪੱਧਰ ਤੇ ਵੀ ਬੜੇ ਪੋਜ਼ਿਟਿਵ ਵੇਅ ਨਾਲ ਵਿਚਾਰੇ ਜਾ ਰਹੇ ਨੇ ਸਾਡੇ ਲੈਵਲ ਤੇ ਵੀ ਕੁਝ-ਕੁਝ ਉਹਨਾਂ ਵੱਲੋਂ ਗੱਲਾਂ ਆਈ ਸੀਗੀਆਂ ਮੈਂ ਪਹਿਲਾਂ ਵੀ ਆਪਣੇ ਜੋ ਆਰਤੀ ਭਰਾ ਨੇ ਉਹਨਾਂ ਨਾਲ ਇੱਕ ਦੋ ਮੀਟਿੰਗਸ ਕੀਤੀਆਂ ਨੇ ਔਰ ਅੱਜ ਵੀ ਮੈਂ ਉਸੇ ਸੰਬੰਧ ਵਿੱਚ ਇੱਕ ਤਾਂ ਮੰਡੀ ਦਾ ਜਾਇਜ਼ਾ ਲੈਣ ਆਇਆ ਸੀਗਾ ਕਿ ਮੰਡੀ ਦੇ ਪ੍ਰਬੰਧ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਤਾਂ ਪ੍ਰਬੰਧ ਸਾਰੇ ਬਿਲਕੁਲ درست ਨੇ ਔਰ ਨਾਲ ਹੀ ਮੇਰੀ ਇੱਛਾ ਹੋਈ ਕਿ ਮੈਂ ਸਾਰੇ ਜੋ ਸਾਡੇ ਆਰਤੀ ਭਰਾ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂ ਤਾਂ ਉਹਨਾਂ ਨੇ ਕੁਝ-ਕੁਝ ਆਪਣੇ ਮੁੱਦੇ ਰੱਖੇ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਆਨਾਲੇ ਟਾਈਮ ਦੇ ਵੀ ਥੋੜੇ ਜਿਹੇ ਸਮੇਂ ਦੇ ਵਿੱਚ ਇਹ ਸਾਡਾ ਹੱਲ ਹੋ ਜਾਏਗਾ ਔਰ ਬਹੁਤ ਵਧੀਆ ਤਰੀਕੇ ਨਾਲ ਜੋ ਸਾਡਾ ਸੀਜ਼ਨ ਹੈ ਉਹ ਜਾਏਗਾ ਔਰ ਕਿਸੇ ਕਿਸਮ ਦੇ ਵੀ ਕਿਸੇ ਨੂੰ ਕੋਈ ਵੀ ਚਿੰਤਾ ਜਾਂ ਪਰੇਸ਼ਾਨੀ ਨਹੀਂ ਆਵੇਗੀ ਇਹ ਇਹ ਮੈਂ ਭਰੋਸਾ ਦਿੰਦਾ ਔਰ ਨਾਲ ਹੀ ਤੁਹਾਡੇ ਰਈ ਮੈਂ ਆਪਣੇ ਸਾਰੇ ਜ਼ਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜ਼ਰੂਰ ਇਨਸ਼ੋਰ ਕਰਨ ਕਿ ਜੋ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡ ਐ ਮਾਅਸ਼ਰ ਦਾ ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣ ਔਰ ਜਦੋਂ ਵੀ ਮੰਡੀ ਦੇ ਵਿੱਚ ਉਹਨਾਂ ਦੇ ਝੋਨੇ ਦੀ ਆਮਦ ਹੁੰਦੀ ਹੈ ਤਾਂ ਇਨਸ਼ੋਰ ਕਰਨ ਕਿ ਵੀ ਮਾਅਸ਼ਰ ਦੇ ਅੰਦਰ ਲਿਮਿਟਸ ਹੋਵੇ ਇੱਕ ਹੋਰ ਨਾਲ ਦੀ ਨਾਲ ਮੈਂ ਤੁਹਾਡੇ ਮਨਚਰ ਹੈ ਅਪੀਲ ਕਰਾਂਗਾ ਕਿ ਸਾਰੇ ਜ਼ਮੀਂਦਾਰ ਭਰਾ ਬੜੇ ਜ਼ਿੰਮੇਵਾਰੀ ਨਾਲ ਇਸ ਚੀਜ਼ ਨੂੰ ਸਮਝਦੇ ਵੀ ਹੈ ਜਾਣਦੇ ਵੀ ਹੈ ਕਿ ਜੋ ਵਾਤਾਵਰਣ ਪ੍ਰਤੀ ਜੋ ਸਾਡੀ ਜ਼ਿੰਮੇਵਾਰੀ ਹੈ ਉਹ ਵੀ ਜ਼ਰੂਰ ਨਿਭਾਣ ਔਰ ਜੋ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਪੈਲ ਦੇ ਵਿੱਚ ਸਾਡਾ ਯੋਗਦਾਨ ਦੇਣਾ ਚਾਹੀਦਾ ਹੈ ਸਾਡਾ ਸਾਥ ਦੇਣਾ ਚਾਹੀਦਾ ਹੈ ਔਰ ਬਹੁਤ ਵਧੀਆ ਸਾਨੂੰ ਰੁਝਾਨ ਹਮ ਤੱਕ ਮਿਲ ਵੀ ਰਿਹਾ ਹੈ ਤਾਂ ਤੁਹਾਡੇ ਮੰਚ ਰਹੀ ਇਹ ਵੀ ਅਪੀਲ ਹੈ ਕਿ ਸਾਰੇ ਜੋ ਸਾਡੇ ਜ਼ਿੰਮੇਵਾਰ ਪਰਾਂ ਹੈ ਕੋਈ ਵੀ ਪਰਾਲੀ ਨੂੰ ਨਾ ਲਾਵੇ ਹਾਂਜੀ ਪਰ ਮੈਂ ਤੇ ਜੇ ਅੱਜ ਗੱਲ ਕਰੀਏ ਤੁਸੀਂ ਵੀ ਇਹ ਅਰਥ ਐਸਟੇਸ਼ਨ ਜਿਹੜੀ ਉੱਥੇ ਰਿਪੋਰਟ ਨੇ ਤੇ ਜਲਾ ਸੈਕਟਰੀ ਨੂੰ ਤੇ ਜੇ ਗੱਲ ਕਰੀ ਤੇ ਇਹ ਮੰਗਤ ਸੀ ਜਿਹਨੂੰ ਲੈ ਕੇ ਜਿਹੜੇ ਕਿ ਆਰਥਿਕ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਬਾ ਮੇਨ ਸਾਡੀ ਮੰਗਤ ਜਿਹੜੀ ਸਾਡੀ ਢਾਈ ਬਰਸਾਂ ਤੋਂ ਅੜਦੀ ਆ ਪੰਜਾਬ ਦਾ ਗੁਰੂ ਜੇ ਇੱਕ ਹੋਰਾ ਜਿਹੜੀ ਸਾਡੀ ਲੇਬਰ ਦੀ ਸੀ ਜਿਹੜੀ ਲੇਬਰ ਦੇ ਵਿੱਚ ਕੰਮ ਕਰਦਾ ਪਰਿਆਣ ਜਿੱਤੇ ਵਰ ਜਾਂਦੀ ਆ ਸਾਰੇ ਪੰਜਾਬ ਚ ਘੱਟ ਫੇਰ ਸਾਡੀ ਜਿਹੜੀ ਕੀਤੀ ਹੋਈ ਆ ਇਹਨਾਂ ਨੇ ਰੁਪੀਏ ਵੀ ਅਮਰ ਦੇ ਵਿੱਚ ਉਹ ਉਹ ਜਾਇਜ ਮੰਗਾਇਆ ਜਿਹੜੀਆਂ ਸਾਡੀਆਂ ਭਾਜਾ ਸਟੇਟ ਲੈਵਲ ਤੇ ਯਾਰ ਉਹ ਬੜੀ ਇੰਪੋਰਟੈਂਟ ਪੁਆਇੰਟ ਦੇ ਵਿੱਚ ਆ ਸਾਡੀ ਨੌਨ ਵੀ ਉੱਥੇ ਸਾਨੂੰ ਵਾਧਾ ਨੂੰ ਦਿੱਤੀ ਆ ਰਹੀ ਇਹੋ ਜਿਹੇ ਮੰਗਾਇਆ ਜਿਹੜੀਆਂ ਧਾਇਜ ਮੰਗਾਇਆ ਸਾਡੀ ਮੇਨ ਜਿਹੜੀ ਆ 2.5% ਵਾਧਾ ਦੀ ਵਾਧਾ ਦੇ ਕਰਤੀ ਕੀ ਗੱਲ ਕਰੀਏ ਪੰਜਾਬ ਸਰਕਾਰ ਨੂੰ ਕਿ ਸਵਾਸਨ ਦਿੱਤਾ ਜਾ ਰਿਹਾ ਜੂਨੀਅਨ ਅੱਜ ਤਾਂ ਇਹ ਸਭੀ ਮੀਟਿੰਗ ਹੋਈ ਜਾਂ ਬੇਸਿਕਟਰ ਮੀਟਿੰਗ ਜਿਹੜਾ ਸਟੇਟ ਲਗਾਉਂਦੇ ਸਟੇਟ ਲਾਉਂਦੇ ਤਾਂ ਬਾਲਸੀ ਸਾਡੇ ਇਹਨਾਂ ਨਾਲ ਮੀਟਿੰਗ ਕੀਤੀ ਗਈ ਪਰ ਬੇਸਿਕਟਰ ਹੋ ਗਈ। ਜੇ ਗੱਲ ਕਰੀਏ ਅੱਜ ਡੇਸਾ ਬੁੱਲੋ ਵੀ ਕਹਿੰ ਲੋ ਕਿ ਤੁਹਾਡੇ ਜੂਨੀਅਰ ਕਪੋਥਰਾ ਮੰਡੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਤਾਂ ਕੀ ਗੱਲਬਾਤ ਨਿਕਲੀ ਤੇ ਪ੍ਰਸ਼ਾਸਨ ਜਿਹੀ ਤੁਹਾਡੀ ਗੱਲਬਾਤ ਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਕੰਮ ਜੇ ਕਿ ਸ਼ੁਰੂ ਕੀ ਤਜਾਵੇ ਪਰ ਜੁਨੀਅਰ ਲੋਕ ਕੀ ਡਿਸੀਜਨ ਦੇਖੋ ਸਰਕਾਰ ਦਾ ਦਬਾਅ ਹੈ ਅਫਸਰਾਂ ਦੇ ਉੱਤੇ ਅਫਸਰਾਂ ਨੇ ਗਾਂ ਸਭ ਨਾਲ ਰਾਤ ਤੱਕ ਰਹਿ ਸਾਰੇ ਜਿੰਨਾ ਕਰਦੇ ਉੱਤੇ ਅਫਸਰ ਸੀਗੇ ਡੀਐਨਓ ਸੀਗੇ ਸਾਰੇ ਏਜੰਸੀ ਦੇ ਉਹਨਾਂ ਨੇ ਤੇ ਡੀਸਰ ਨੇ ਸਹਿਯੋਗ ਆ ਮੈਨੂੰ ਪ੍ਰਸ਼ਾਸਨ ਨੂੰ ਵਿਸ਼ਵਾਸ ਦਿdeo ਕਿ ਸਾਡੇ ਕੰਮ ਚੱਲੂ ਕੀਤਾ ਜਾਵੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਪਰ ਸਹੀ ਸਟੇਟਮੈਂਟ ਦੇ ਉੱਤੇ ਸਮਝੋ ਉਹ ਸਰਟੀਫਾਈਡ ਬਾਡੀ ਦਾ ਦੇ ਉਹਨਾਂ ਨਾਲ ਮੀਟਿੰਗ ਕਰਕੇ ਸ ਪੰਜਾਬ ਸਰਕਾਰ ਸਾਰੇ ਮੰਗਤਪੁਰੇ ਫੈਦਲੀਆਂ ਸਾਨੂੰ ਕੰਮ ਕਰਨ ਦੀ ਕੀ ਦੇਰੀ ਹੈ ਪਰ ਸਾਰੇ ਮੰਗਤਪੁਰੇ ਮੰਨ ਲਓ ਕਿ ਆਪਾਂ ਗੱਲ ਕਰੀਏ ਕਹਿ ਲੋ ਕਿ ਆਰਥੀਅੋ ਐਸੈਸਸ਼ਨ ਚਾਹੀ ਪੰਜਾਬ ਦੀ ਹੈ ਚਾਹੀ ਕਰਪੋਥਲੇ ਦੀ ਜਿਹੜੇ ਮੱਝੇ ਜ਼ਿਲ੍ਹੇ ਦੀ ਆ ਮਤ ਕਿ ਜਦੋਂ ਝੋਨੇ ਚ ਕਣਕ ਦਾ ਸੀਜ਼ਨ ਆਉਂਦਾ ਉਦੋਂ ਹੀ ਕਿਉਂ ਇਹਨਾਂ ਨੂੰ ਜਾਤਾਂ ਤੋਂ ਪਹਿਲਾਂ ਕਿਉਂ ਨਹੀਂ ਆਪਣੇ ਮੰਗਾਂ ਨੂੰ ਸਰਕਾਰ ਤੱਕ ਰੱਖਦੇ ਅਇਤੋਂ ਡੇਢ ਮਹੀਨਾ ਪਹਿਲਾਂ ਸਾਡੇ ਸਰਪੰਚਾਂ ਦੇ ਵਿੱਚ ਮੀਟਿੰਗ ਹੋਈ ਸੀ ਜਿੱਥੇ ਸਾਰੇ ਜ਼ਿਲ੍ਹੇ ਦੇ ਅਰਥੀ ਗਏ ਸੀ ਹਰੇਕ ਮੰਡੀ ਦਾ ਆਰਥੀ ਗਿਆ ਸੀ ਉੱਥੇ ਸਦਸਤਾਂ ਨਾਲ ਸਾਰਾ ਖੁਸ਼ੀ ਸੀ ਜਿਹੜੀਆਂ ਮੰਗਾਂ ਅੱਜ ਵੀ ਆ ਉਹ ਇੱਕ ਮਹੀਨਾ ਪਹਿਲਾਂ ਸਾਡੇ ਡੇਢ ਮਹੀਨਾ ਪਹਿਲਾਂ ਅਸੀਂ ਅਰੰਮੇਟਨ ਪਾਈ ਪੰਜਾਬ ਸਰਕਾਰ ਨੂੰ ਕਿਉਂਕਿ ਜਿਹੜੀ 2019 ਤੋਂ ਸਾਡੀ ਫਰੀਜ਼ ਕੀਤੀ ਗਈ ਆ ਅੜਦ ਛੇੜੀ ਹੋਈ ਏ ਉਹ ਅਜੇ ਤਾਈਂ ਜੇ ਜੇ ਸਰ ਨਾਲ ਸਾਡੀ ਐਮਐਸਪੀ ਵਧਦੀ ਆ ਉਹ ਸਭ ਨਾਲ ਸਾਨੂੰ ਢਾਈ ਫਸਲ ਰਾਡ ਦਿੱਤੀ ਜਾਵੇ ਜਿਹਦੇ ਵਿੱਚ ਪਰ ਉਸ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਗੌਣਾ ਹੀ ਨਹੀਂ ਅਜੇ ਤਾਈਂ ਨੇ ਡੇਢ ਮਹੀਨਾ ਅਸੀਂ ਪੇਵਾ ਰਹੇ ਕਹਿਣ ਦਾ ਮਤਲਬ ਕਿ ਜਦੋਂ ਚਾਂਜ ਬੇੜੇ ਆ ਜਾਂਦੇ ਉਹਨੇ ਕੰਨ ਬਿੰਨਨ ਦੀ ਸੋਚਦੇ ਜਾਂਦੇ ਇਹ ਤਾਂ ਸਰਕਾਰ ਵਿੱਚ ਆਰਥਿਕ ਅਸਿਸਮ ਆਰਥਿਕਾਂ ਦਾ ਨਹੀਂ ਇਹਦੇ ਵਿੱਚ ਰੋਲ ਸਰਕਾਰ ਦਾ ਰੋਲ ਸਰਕਾਰ ਨੇ ਇਸ ਗੱਲ ਨੂੰ ਗੌਰ ਹੀ ਨਹੀਂ ਕੀਤੀ ਆਰਥਿਕਾਂ ਦਾ ਕੀ ਕਿਸੂਰ ਕਿੰਨ ਮਤਲਬ ਕੀ ਸਾਰਾ ਗੱਲ ਕੀ ਕਸੂਰ ਸਰਕਾਰ ਦਾ ਹੀ ਆ ਸਰਕਾਰ ਦਾ ਹੀ ਆ ਜਿਹੜੇ ਪੌਂਸੇ ਕੁੰਦਦੇ ਨੇ ਉਹਨੂੰ ਪੌਂਸੇ ਨੂੰ ਦੋ ਕੰਨਾ ਹੁਣ ਕੀ ਏਜੰਡੇ ਕੀ ਰੋਂਗੇ ਅਨਰ ਟਾਈਮ ਤੇ ਜੋ ਸਾਡੇ ਫੈਸਲਾ ਹੋਗਾ ਜੀ ਹੰਦਾ ਅਸੀਂ ਉਹਦੇ ਨਾਮ ਸਰ ਕੀ ਨਾਮ ਹੈ ਆਪਣਾ ਸੰਦਰਮ ਕੁਮਾਰ ਕਾਣਾਤੀ ਜੀ ਉਹ ਕਾ ਬਣ ਹਾਂਜੀ ਸਿਰ ਜੀ ਗੱਲ ਕਰੀਏ ਜਿਹੜੀ ਕੀ ਪੰਜਾਬ ਪਧਤੇ ਆਰਥਿਕ ਸੈਸ਼ਨ ਵੱਲੋਂ ਮਤਕੀ ਜਲਕੀ ਸਰਕਾਰ ਦੇ ਖਿਲਾਫ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਕੀ ਮੰਗਾਂ ਸੀ ਜਿਹਨੂੰ ਲੈ ਕੇ ਸਾਰਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਾਡੀ ਕੁਸ਼ਿਸ਼ ਸੀ ਪੰਜਾਬ ਸਰਕਾਰ ਨਾਲ ਸਾਡੀ ਆਰਥਿਕ ਯਾਦ 2019-20 ਤੋਂ ਭਾਈ ਸੰਬੰਧਤਾ ਆ ਕੇ 42% ਫਿਕਸ ਕਰਤੀ ਸੀ 42 ਜਦਕਿ ਸਾਨੂੰ 48% ਕਮਿਸ਼ਨ ਦੇ ਰਹੇ ਕੰਨੀ ਨਹੀਂ ਮੈਨੂੰ ਮਲਟੇ ਕੇ ਆ ਦੂਜਾ ਸਾਡਾ ਵਾਹ ਕਿ ਸਟੋਰ ਵਿੱਚ ਮੋਗੇਸ਼ਾ ਦੇ ਵਿੱਚ ਉਸ ਮਾਲ ਗਿਆ ਵਾ ਹੁਣ ਅਮਰੇ ਕੰਡ ਪਾਮੀ ਦਿੱਤੀ ਉਹ ਸਾਡੀ ਬਾਕੀ ਬਾਰੇ ਇਹੇ ਜਮੇ ਦਿੱਤੀ ਗਿਆ ਮੋਗੇਸ਼ਾ ਦੇ ਇਹ ਬਤਾ ਲੇਬਰ ਜਿਹੜੀ ਸਾਡੀ ਘਟੋੜ 25 ਰੁਪਏ ਵਧਾਈ ਹੋਵੇ ਲੇਬਰ ਨੇ ਇੱਕ ਬਹੁਤ ਘਟਾ ਦੁਕਾਨ ਨੇ ਕੁਛ ਵਧਾਇਆ ਨਾ 40 ਪੈਸੇ ਪਰ ਬੈਗ ਬਸ ਵਧਾਇਆ ਮੈਂ ਕੀ ਕਾਰਨ ਕੀ ਹੈ ਕਿ ਜਦੋਂ ਚੋਨਾਜਾ ਕਣਕ ਦਾ ਸੀਜ਼ਨ ਆਂਦਾ ਵਾ ਉਦੋਂ ਹੀ ਕਹ ਲੋ ਕਿ ਤੁਹਾਨੂੰ ਕਹਿੰਦੇ ਕਿ ਜਦ ਤੱਕ ਬੇੜੇ ਜਾਂ ਚਾਈ ਹੋਵੇ ਤਾਂ ਫਿਰ ਕੁੜੀ ਦੇ ਕੰਨ ਬੰਨੇ ਜਾਂਦੇ ਤਾਂ ਫਿਰ ਤੁਹਾਨੂੰ ਹੋਣੀ ਕਿਉਂ ਚੇਤਨਕ ਪਹਿਲਾਂ ਕਿਉਂ ਨਹੀਂ ਤੁਸੀਂ ਆਪਣੇ ਮੁੱਦਿਆਂ ਨੂੰ ਲੈ ਕੇ ਪੇਲ ਕਰਦੇ ਅਸੀਂ 4-5 ਸਾਲ ਤੋਂ ਸਰਕਾਰ ਨੂੰ ਕਹਿ ਰਹੇ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿ ਹੁਣ ਇਹਦੇ ਤੇ ਇੱਕ ਇਸ਼ੂ ਵੱਡਾ ਬਣ ਗਿਆ ਹੈ ਜੈਦਰਾ ਵਸ਼ੇ ਰੰਦਾ ਕੁੜੀ ਨਰਕ ਉਹ ਚੋਲਡਾਉਂ ਗਦਾਮ ਨਹੀਂ ਹੈ ਇਸ ਕਰਕੇ ਅਸੀਂ ਇਹ ਸੇ ਨਾਲ ਉਹਨਾਂ ਦੇ ਵੀ ਸਾਥ ਦਿੰਦੇ ਨੇ ਅੰਦਰ ਆਫਰ ਨੇ ਸੀ ਕਿੰਨਾ ਕਿਤੇ ਕਹ ਲਓ ਕਿ ਤੁਹਾਡੀ ਜੇ ਸਰਕਾਰ ਦੀ ਆਪਸੀ ਲੜਾਈ ਦੇ ਵਿੱਚ ਕਿਸਾਨ ਪੀਸਿਆ ਜਾ ਰਿਹਾ ਵਾ ਉਹ ਆਪਣੀ ਫਸਲ ਲੈ ਕੇ ਕਿੱਥੇ ਜਾਵੇ ਸਾਡੇ ਏਰੀਆ ਦੇ ਵਿੱਚ ਅੱਜੇ ਕੁਇਡ ਦੀ ਬਹੁਤ ਮੇਜਰ ਪ੍ਰੋਬਲਮ ਬਣੀ ਹੈ ਬਹੁਤ ਹੀ ਘਾਟਾ ਜਿਹੜਾ ਕਿ ਝੋਨਾ ਹਾਈਬ੍ਰਿਡ ਆ ਰਿਹਾ ਉਹ ਨਹੀਂ ਮਗਰਮੋਟਾ ਉਹ ਵੀ ਹਾਈਬ੍ਰਿਡ ਝੋਨਾ ਸਰਕਾਰ ਕਿੱਦਾਂ ਨਹੀਂ ਜਿੱਦਾਂ ਮਤਲਬ ਕਿ ਕੱਲ ਕਿ ਤੁਹਾਡਾ ਸੰਘਰਸ਼ ਚੱਲਦਾ ਪਿਆ ਲੱਗਦਾ ਨਹੀਂ ਕਿ ਸੰਘਰਸ਼ ਤੁਹਾਡਾ ਕਦੇ ਜਲਦੀ ਨੇ ਬੜਾ ਚਾਹੂੰਗਾ ਇਹ ਲੱਗਦਾ ਲੰਬਾ ਵੀ ਜਾ ਸਕਦਾ ਵਾ ਤਾਂ ਕਿਸਾਨ ਕਿਸਾਨ ਕਿਥੇ ਖੜੇ ਹੈ ਸਰਕਾਰ ਬਲੋ ਕੀ ਤਨੋਂ ਵਾਸ਼ਵਾਸਨ ਮਿਲ ਰਹੇ ਸਰਦੇ ਬਲੋ ਸਰਕਾਰ ਬਲੋ ਇਹ ਕਿਹਾ ਗਿਆ ਵਾ ਪੀਕਲ ਦਾ ਜਵਾਬ ਹੋ ਜਾਏਗਾ ਅਸੀਂ ਤੁਹਾਡੇ ਨਾਲ ਵਾ ਮੰਗਾ ਗੁਰੇ ਅੱਜ ਡੀਸੀ ਸਾਹਿਬ ਬਲੋ ਵੀ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਡੀਸੀ ਬਲੋ ਕੀ ਵਾਸ਼ਵਾਸਨ ਦਿੱਤਾ ਗਿਆ ਤੁਹਾਨੂੰ ਡੀਸੀ ਸਾਹਿਬ ਨੇ ਇਹ ਕਰਕੇ ਕਿਹਾ ਕਿ ਅਸੀਂ ਉੱਪਰ ਤੁਹਾਡੀ ਗੱਲ ਕਰਦੇ ਹਾਂ ਸਾਡੀ ਅੱਜ ਪੰਜਾਬ ਆਡੀਜ਼ ਦੀ ਮੀਟਿੰਗ ਹੈ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਕੋਈ ਅੱਛਾ ਸ਼ਾਇਦ ਮਸਲਾ ਹੱਲ ਹੋ ਜੂਗਾ ਕਿ ਹੋ ਗਿਆ ਤਾਂ ਅਸੀਂ ਘਰ ਤੋਂ ਨਾ ਹਾਂ ਕਿੰਨਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਮਤਲਬ ਕਿ ਕਰ ਲੋ ਕਿ ਕਿਸਾਨਾਂ ਨੂੰ ਰਾਹਤ ਮਿਲੂਗੀ ਹਾਂ ਜੀ ਕੋਈ ਗੱਲ ਨਹੀਂ ਕਿਸਾਨਾਂ ਦੇ ਨਾਨੇ ਕਹਿੰਦੇ ਮਤਲਬ ਕਿ ਆਰਤੀ ਨੂੰ ਵੀ ਰਾਹਤ ਮਿਲੂਗੀ ਦੇਖੋ ਭੁੱਲ ਕੇ ਕਿਸਾਨਾਂ ਨੂੰ ਨਹੀਂ ਸਾਰੇ ਮਜ਼ਦੂਰ ਭਰਾ ਬਿਲੇ ਬੈਠੇ ਆ ਅਸੀਂ ਲੋਕ ਵੀ ਬਿਲੇ ਬੈਠੇ ਆ ਮਨੀਮੀ ਵੀ ਬਿਲੇ ਬੈਠੇ ਆ ਸਾਡੇ ਅਸੀਂ ਚਾਹੁੰਦੇ ਹਾਂ ਫੜਾ ਫੜਾ ਇਹਦਾ ਮਸਲਾ ਨਲ ਹੋਵੇ ਤੇ ਅਸੀਂ ਆਪਣਾ ਕੰਮ ਕਰੀਏ